ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ, ਬਾਲ ਨਾ ਬਾਂਕਾ ਕਰ ਸਕੇ ਜੋ ਜਗ ਬੈਰੀ ਹੋਏ। ਕਿਉਂ? ਜਿਹਨੂੰ ਪਰਮਾਤਮਾ ਨੇ ਰੱਖਣਾ, ਉਹਦਾ ਕੁਛ ਨਹੀਂ, ਡੱਕਾ ਨਹੀਂ ਕੋਈ ਕਰ ਸਕਦਾ, ਠੀਕ ਆ? ਪਰਮਾਤਮਾ ਦੇ ਭਾਣੇ, ਪਰਮਾਤਮਾ ਦੀ ਰਜ਼ਾ 'ਚ ਰਿਹਾ ਕਰੋ। ਐਵੇਂ ਨਾ ਦੂਜਿਆਂ ਨੂੰ ਦੇਖ ਕੇ ਮੱਚੀ ਜਾਇਆ ਕਰੋ, ਉਹ ਐਂ ਓ ਜਾਂ ਐਂ ਸੋਚਿਆ ਕਰੋ ਜੇ ਇਹਨੂੰ ਐਂ ਹੋ ਜਾਊਗਾ ਤਾਂ ਖਣੀ ਅਸੀਂ ਘੈਂਟ ਹੋ ਜਾਵਾਂਗੇ ਜਾਂ ਸਾਡਾ ਕੋਈ ਕੰਮ ਕਾਰ ਜ਼ਿਆਦਾ ਚੱਲ ਪਊਗਾ। ਜਿੱਥੇ ਰੱਬ ਨੇ, ਪ੍ਰਮਾਤਮਾ ਨੇ ਜਿਹਨੂੰ ਰੱਖਣਾ, ਉੱਥੇ ਹੀ ਰੱਖਣਾ। ਦੁਨੀਆ ਭਾਵੇਂ ਕਿਸੇ ਦਾ ਲੱਖ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਲਏ, ਇਹਨੂੰ ਨੱਪ ਲੈਣਾ, ਇਹਨੂੰ ਖਤਮ ਕਰ ਦੇਣਾ, ਇਹਨੂੰ ਐਂ ਕਰ ਦੇਣਾ, ਲੱਖ ਭਾਵੇਂ ਕੁਛ ਕਰੀ ਜਾਵੇ, ਜਿੰਨਾ ਚਿਰ ਪ੍ਰਮਾਤਮਾ ਨਾਲ ਆ, ਓਨਾ ਚਿਰ ਕੁਛ ਨਹੀਂ ਹੋਣਾ। ਰੱਬ ਨੇ ਉਹਨੂੰ ਕੋਈ ਨਾ ਕੋਈ ਫੇਰ ਕੋਈ ਚੜ੍ਹਦੀ ਕਲਾ 'ਚ ਜਿਹਨੂੰ ਰੱਖਣਾ ਪ੍ਰਮਾਤਮਾ ਨੇ, ਉਹਨੂੰ ਕੋਈ ਨਾ ਕੋਈ ਕੁਛ ਨਾ ਕੁਛ ਦਾ ਨਵਾਂ ਸਿਸਟਮ ਚਲਾ ਹੀ ਦੇਣਾ, ਠੀਕ ਆ ਨਾ? ਇਸ ਕਰਕੇ ਕਿਸੇ ਨੂੰ ਕੱਟਣ ਨਾਲੋਂ ਆਪ, ਕਿਸੇ ਨੂੰ ਖਤਮ ਕਰਨ ਨਾਲੋਂ ਆਪ ਆਪਦਾ ਕੰਮ ਇਹੋ ਜਿਹਾ ਵਧੀਆ ਕੰਮ ਕਰੋ ਵੀ ਜਿਹੜਾ ਤੁਸੀਂ ਆਪ ਅੱਗੇ ਆ ਸਕੋ। ਕਿਸੇ ਦਾ ਕੰਮ ਖਰਾਬ ਕਰਕੇ ਜਾਂ ਕਿਸੇ ਦਾ ਤੁਸੀਂ ਸੋਚੋ ਵੀ ਨੁਕਸਾਨ ਕਰਕੇ ਜਾਂ ਸੋਚੋ ਵੀ ਇਹ ਬੰਦੇ ਨੂੰ ਅਸੀਂ ਜੇ ਬਰਬਾਦ ਕਰ ਦਾਂਗੇ ਤਾਂ ਖਣੀ ਅਸੀਂ ਸ਼ਾਇਦ ਸਾਡਾ ਕੁਛ ਵਧੀਆ ਹੋ ਜੂ, ਐਂ ਕਦੇ ਨਹੀਂ ਹੁੰਦਾ ਹੁੰਦਾ। ਕਿਉਂਕਿ ਜਿੱਥੇ ਸੋਚ ਹੀ ਮਾੜੀ ਆ ਗਈ, ਜਿੱਥੇ ਨੀਤ ਹੀ ਖੋਟੀ ਆ ਗਈ, ਉੱਥੇ ਕੀ ਹੋਣਾ? ਤੇ ਜਿਹਦੀ ਨੀਤ ਸਾਫ਼ ਆ, ਜਿਹਦੀ ਨੀਤ ਸੁੱਚੀ ਆ ਤੇ ਜਿਹਦੀ ਬਾਂਹ ਪ੍ਰਮਾਤਮਾ ਨੇ ਫੜੀ ਆ, ਠੀਕ ਆ, ਉਹਦੀਆਂ ਦੁਨੀਆ ਭਾਵੇਂ ਲੱਖਾਂ ਲੱਖ ਲੱਖਾਂ ਲੱਤਾਂ ਖਿੱਚੀ ਜਾਵੇ, ਉੱਥੇ ਕੁਛ ਨਹੀਂ ਹੁੰਦਾ। ਜਿਹਦੀ ਪ੍ਰਮਾਤਮਾ ਨੇ ਬਾਂਹ ਫੜੀ ਆ ਨਾ, ਉਹਦੀ ਦੁਨੀਆ ਭਾਵੇਂ ਲੱਖ ਲੱਤਾਂ ਖਿੱਚੀ ਜਾਵੇ, ਉਹਨੇ ਚੜ੍ਹਦੀ ਕਲਾ 'ਚ ਹੀ ਰਹਿਣਾ। ਕਿਉਂਕਿ ਪ੍ਰਮਾਤਮਾ ਦੀ ਫੜੀ ਹੋਈ ਬਾਂਹ ਲੋਕਾਂ ਦੀਆਂ ਜਿਹੜੇ ਲੱਤਾਂ ਖਿੱਚਦੇ ਨੇ, ਉਹ ਕਦੇ ਵੀ ਉਹਦੀ ਬਾਂਹ ਜਿਹੜੀ ਫੜੀ ਹੋਈ ਆ, ਉਹ ਤੋਂ ਤਾਕਤਵਰ ਨਹੀਂ ਹੈਗੀਆਂ ਤਾਕਤਾਂ ਜਿਹੜੀਆਂ ਲੱਤਾਂ ਫੜੀ ਤੁਰੀਆਂ ਫਿਰਦੀਆਂ ਨੇ।